ਹਾਂਜੀ ਮਿੱਤਰੋ, ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ ਵੀ ਜਿਹੜਾ ਆਹ ਵਾਲਾ ਵਲੌਗ ਆ, ਆਹ ਵਲੌਗ ਮਿਕਸ ਰਹੂਗਾ, ਕਿਤੇ ਦੀ ਲੱਤ, ਕਿਤੇ ਦੀ ਬਾਂਹ, ਕਿਤੇ ਦਾ ਸਿਰ। ਤਾਂ ਹੀ ਆਪਾਂ ਨੇ ਇਹ ਵਲੌਗ ਦਾ ਨਾਮ ਰੱਖ ਦੇਣਾ ਰੀਮਿਕਸ ਵਲੌਗ, ਵੀ ਅੱਧਾ ਕਿਤੇ, ਅੱਧਾ ਕਿਤੇ, ਅੱਧਾ ਪਚੱਧਾ ਕਿਤੇ, ਠੀਕ ਆ। ਯਾਰ ਮੈਂ ਰੋਜ਼ ਕਹਿ ਦਿੰਦਾ ਵੀ ਮੈਂ ਹੁਣ ਵਲੌਗ ਪਾਊਂਗਾ, ਹਨਾ, ਤਰੀਕੇ ਸਿਰ। ਯਾਰ ਟਾਈਮ ਹੀ ਨਹੀਂ ਲੱਗਦਾ ਹੈ, ਟਾਈਮ ਹੀ ਨਹੀਂ ਲੱਗਦਾ ਹੈ ਯਾਰ, ਕਰਨਾ ਵੀ ਨਹੀਂ ਕੁਛ ਹੁੰਦਾ ਹੈ, ਹੈ ਵੀ ਵਿਹਲੇ। ਟਾਈਮ ਟਾਈਮ ਦੀ ਗੱਲ ਹੈ। ਚਲੋ ਵਲੌਗ ਦੇਖੋ ਤੁਸੀਂ।
<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚਾ, ਗੁੱਸਾ ਨਾ ਕਰ।
ये आपली करेगा इस वेला की HR 37
F 8007। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਗੱਡੀ ਆਪਾਂ 7 ਕੰਡਾ ਕਰਵਾਉਣ ਆਏ ਹਾਂ। ਹਾਂਜੀ, ਖਾਲੀ ਹੈ। F ਨਾ, F, ਖਾਲੀ F। ਹਾਂ, ਤੇ ਹੁਣ ਕੰਡਾ ਕਰਵਾਉਣ ਆਏ ਆ ਮੈਂ, ਟੋਨੀ, ਗੁਰਿੰਦਰ ਬਾਈ ਤੇ ਮਿੰਟੂ ਬਾਈ। ਤੇ ਪੂਰਾ ਪੂਰਾ ਵਜਨ ਹੋਇਆ ਆਪਣਾ 44 ਟਨ। ਟੋਨੀ, ਇੱਧਰ ਨੂੰ ਬੈਕ ਕਰਵਾ ਲਈ। ਆਹੋ, ਨਿਕਾਲ ਦੂੰ? ਆਹ ਉਤਾਰ। ਲਓ ਵੀ ਮਿੱਤਰੋ, ਗੱਡੀ ਆਪਾਂ ਨੇ ਲਾਤੀ ਖਾਲੀ, ਹੁਣ ਰੱਸੇ ਤਰਪਾਲਾਂ ਖੋਲ੍ਹ ਕੇ ਤੇ ਆਪਾਂ ਜਾ, ਉਹ ਮੈਂ ਕਿਹਾ ਕਿਤੇ ਸੱਪ ਹੈ, ਇੱਕਣਾ ਹੀ ਲੱਗ ਰਿਹਾ ਤਾ ਨਾ। ਮੈਂ ਕਿਹਾ ਹੈ ਐਡਾ ਮੋਟਾ ਸੱਪ, ਉਹ ਵੀ ਉਹ ਕੰਮ ਹੋ ਗਿਆ। ਬਾਬਾ ਹੀ ਹੈ, ਬਾਬਾ ਹੀ ਹੈ ਇਹ, ਜੈ ਸੀ ਭੋਲੇ। ਤੇ ਗੱਡੀ ਲਾਤੀ ਆਪਾਂ ਨੇ ਭਾਈ ਖਾਲੀ ਹੁਣ, ਹਨਾ। ਤੇ ਯਾਰ ਸਾਡੇ ਨਾ ਬਾਈ ਹੱਥ ਮੇਰੇ ਖਰਾਬ ਹੋ ਜਾਂਦੇ ਆ ਆਹੀ ਸਰਦੀਆਂ ਚ ਆ ਕੇ, ਹਨਾ।
ਹੱਥ ਫਟ ਰਹੇ ਨੇ।
ਇਹ ਆ ਦੇਖੋ, ਇਦਾਂ ਦੁਖਦੇ ਵੀ ਐ, ਮਤਲਬ ਉਂਗਲੀਆਂ ਐ ਰਹਿੰਦੀਆਂ ਮੇਰੀਆਂ। ਆ ਇੱਧਰ ਇਹਦੇ ਵੀ, ਤੇ ਜੇ ਉਂਗਲੀਆਂ ਐ ਸਿੱਧੀਆਂ ਕਰਦਾ ਤਾਂ ਵੀ ਦੁਖਦੀਆਂ। ਪਤਾ ਨਹੀਂ ਕਿਆ ਚੱਕਰ ਹੈ, ਕਿਆ ਨਹੀਂ, ਆਹੀ ਸਰਦੀਆਂ 'ਚ।
ਹੋ ਗਈ ਸਮਝ ਲੈ ਮਿੱਟੀ।
ਹਰੇਕ ਉਹਦੇ। ਤੇ ਹੁਣ ਮੈਡੀਕਲ ਸਟੋਰ ਤੇ ਚੱਲਿਆ, ਦੇਖਦੇ ਹਾਂ ਦਵਾਈ ਉਹ ਲੈ ਕੇ ਆਨਾ। ਬੋਰੋਲੀਨ ਮਿਲ ਗਈ, ਬੋਰੋਲੀਨ ਲੈ ਆਣੀ, ਜੇ ਹੋਰ ਕੋਈ ਉਹ ਮਿਲ ਗਈ, ਜਾਂ ਫਿਰ ਗਲਵਜ਼ ਲੈ ਕੇ ਆਉਂਗਾ ਉਹ ਡਾਕਟਰਾਂ ਵਾਲੇ, ਕਿਉਂਕਿ ਜਿਹੜੀ ਗਰਮੀ ਹੋਊਗੀ ਨਾ, ਗਰਮੀ 'ਚ ਰਹਿਣਗੇ ਸੈੱਟ ਐਨ, ਹਨਾ। ਬਲੈਕ ਕਲਰ ਦੇ ਮਿਲ ਗਏ, ਬਲੈਕ ਦੇ ਲੈ ਆਣੇ। ਸਤਿ ਸ੍ਰੀ ਅਕਾਲ ਜੀ ਮਿੱਤਰੋ, ਅਸੀਂ ਗੱਡੀਆਂ ਖਾਲੀ ਕਰਤੀਆਂ ਇੱਥੇ। ਵਲੌਗ ਬਣਾਇਆ ਨਹੀਂ ਕਿਉਂਕਿ ਖੜੇ ਸੀਗੇ, ਖੜੇ ਗੱਡੀ ਖਾਲੀ ਹੋਈ। ਹੁਣ ਤੁਰ ਪਏ, ਹੁਣ ਕਰਦੇ ਆਂ ਸ਼ੁਰੂਆਤ ਆਪਾਂ ਵਲੌਗ ਦੀ ਆਪਣੇ ਦੀ। ਤੇ ਹੁਣ ਜਾਣਾ ਆਪਾਂ ਨੇ ਔਰੰਗਾਬਾਦ, ਠੀਕ ਆ, ਲੱਗਦੇ ਆ ਨੇੜੇ ਔਰੰਗਾਬਾਦ। ਆ ਦੇਖੀ, ਐਂ ਅੱਗ ਲੱਗ ਜਾਣੀ ਇਹਨੂੰ। ਲਓ ਗਾਇਜ਼ ਵੀਰੇ, ਆਪਾਂ ਨੇ ਮੇਰੇ ਖਿਆਲ ਮੈਂ ਪਤਾ ਨਹੀਂ ਦੱਸਿਆ ਪਿਛਲੀ ਕਲਿੱਪ 'ਚ, ਪਤਾ ਨਹੀਂ ਨਹੀਂ, ਆਪਾਂ ਨੇ ਜਾਣਾ ਅਹਿਮਦਨਗਰ। ਇੱਥੋਂ ਹੈਗਾ 170-75 ਕਿਲੋਮੀਟਰ ਆ। ਤੇ ਪਿਆਜ਼ ਲੋਡ ਕਰਨੇ ਆ ਆਪਾਂ ਨੇ, ਜਿੱਥੋਂ ਪਿਛਲੀ ਵਾਰ ਕੀਤੇ ਸੀਗੇ ਉੱਥੋਂ ਹੀ ਇਸ ਵਾਰ ਕਰਨੇ ਆ। ਤੇ ਆਪਾਂ ਰਾਤ ਨੂੰ ਹੀ ਜਾ ਕੇ ਉੱਥੇ ਮੇਰੇ ਖਿਆਲ ਮੰਡੀ ਵਾਲੀ ਲਾਈਨ 'ਚ ਲੱਗਣਾ ਪੈਣਾ, ਕਿਉਂਕਿ ਤੁਹਾਨੂੰ ਪਤਾ ਉੱਥੇ ਜੇ ਆਪਾਂ ਕਹੀਏ ਵੀ ਸਵੇਰੇ 10 ਕੁ ਵਜੇ ਜਾ ਕੇ ਲਾਈਨ 'ਚ ਲੱਗਾਂਗੇ, ਇਹਦਾ ਨੰਬਰ ਰਾਤ ਨੂੰ ਹੀ ਪੈਣਾ ਫਿਰ। ਕਿਉਂ ਟੋਨੀ? ਜੇ ਮੈਂ ਕਿਹਾ ਸਵੇਰੇ ਬੰਦਾ ਕਹੇ ਬਈ ਮੈਂ ਸਵੇਰੇ 11 ਕੁ ਵਜੇ ਲਾਈਨ 'ਚ ਲੱਗ ਜੂੰਗਾ, ਮੈਂ ਫੇਰ ਤਾਂ ਕੰਮ ਖਤਮ। ਸੀਸੇ ਟੁੱਟਦੇ ਆ ਤਾਂ ਸੀਸੇ। ਆਈ ਵਾਰ ਕੋਈ ਨਾ ਕੋਈ ਲਫੜਾ ਹੁੰਦਾ ਹੀ ਹੁੰਦਾ ਉੱਥੇ। ਸੋ ਇਸ ਕਰਕੇ ਆਪਾਂ ਪਹਿਲਾਂ ਹੀ ਲਾਈਨ 'ਚ ਜਾ ਕੇ ਖੜ ਜਾਂਗੇ। ਔਰੰਗਾਬਾਦ ਪਹੁੰਚ ਗਏ ਬੰਦਰ ਬਾਈਪਾਸ ਤੋਂ। ਆਪਾਂ ਨੇ ਹੁਣ ਇੱਥੋਂ ਇੱਧਰ ਨੂੰ ਮੁੜਨਾ ਤੇ ਜਾਮ।
ਦੇਖ ਸਕਦਾ
ਇੰਨਾ ਜਾਮ ਅੱਗੇ ਉਹ ਪਿੱਛੇ ਵੀ 1 ਕਿਲੋਮੀਟਰ ਤੱਕ ਦਾ ਜਾਮ ਦਾ, ਡੇਢ ਦਾ। ਆਪਾਂ ਨੇ ਇੱਧਰ ਮੁੜਨਾ ਹੁਣ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਸਾਜਰੇ ਉੱਠ ਕੇ ਜਾਣੇ ਵਾਲੇ ਬੰਦੇ 9 ਵਜੇ ਉੱਠ ਰਹੇ ਆ। ਇੱਧਰ ਅਗਰਬੱਤੀ ਵੀ ਵੱਧ ਗਈ, ਹੁਣ ਤਾਂ ਮਾੜੀ ਮੋਟੀ ਰਹਿ ਗਈ। ਕਾਇਮ ਸ਼ਾਇਮ ਹੋ ਕੇ, ਚਾਹ ਚੂਹ ਪੀ ਕੇ, ਕੰਡੇ ਪਰ ਕਰਕੇ ਸਰੀਰ, ਹੁਣ ਚੱਲੇ ਆ ਤੇ ਚੱਲ ਕੇ ਤੇ ਲਾਈਨ ਚ ਲਾਉਂਦੇ ਆ ਗੱਡੀ। ਬਾਕੀ ਦੇਖਦੇ ਆ, ਪਹਿਲਾਂ ਟਰਾਂਸਪੋਰਟ ਵਾਲੇ ਨੂੰ ਪੁੱਛਣਾ ਬਾਈ ਨੇ ਵੀ ਕਿਆ ਕਹਿੰਦਾ, ਵੀ ਲਾਈਨ ਚ ਲਾਓ ਕਿ ਉੱਥੇ ਟਰਾਂਸਪੋਰਟ ਤੇ ਲਾਓ। ਇੱਕ ਤਾਂ ਯਾਰ ਆਹ ਰੋਡ ਨਾ ਇੰਨਾ ਗੰਦਾ ਰੋਡ ਆ ਨਾ, ਦਗੜ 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 ਸਾਲੀ।
ਅਜੇ ਨਹੀਂ ਆਂਦਾ ਵੀ ਨਾ ਤਾਂ ਸਾਲਾ ਇਹ ਬਣੇ ਵੇ ਜੇ ਹੈ, ਨਾ ਟੁੱਟੇ ਵੇ ਜੇ ਹੈ। ਇੱਧਰ ਆ ਗੰਨੇ ਵਾਲਿਆਂ ਨੇ ਉਹ ਕਰਿਆ ਵਾ ਇੱਧਰਲਾ। ਅਹਿਮਦਨਗਰ ਰਹਿ ਗਿਆ, 20-25 ਕਿਲੋਮੀਟਰ ਰਹਿ ਗਿਆ। ਹਾਂਜੀ ਮਿੱਤਰੋ, ਟਰਾਂਸਪੋਰਟ ਤੇ ਪਹੁੰਚ ਗਏ ਤੇ ਬਣਦਾ ਪਿਆ ਇੱਧਰ ਚਾਹ ਬਣਦੀ ਪਈ ਹੈ ਤੇ ਇੱਧਰ ਦਾਲ, ਮੋਠਾਂ ਦੀ ਦਾਲ ਆ ਨਾ ਬਾਈ, ਮੋਠਾਂ ਦੀ ਦਾਲ ਲੱਗਿਆ ਵਾ ਬਾਈ ਬਣਾਉਣ।
ਕੀ ਹਾਲ ਏ?
ਤੇ ਹੁਣ ਕਈ ਬੰਦੇ ਸੋਚਣਗੇ ਵੀ ਇਹ ਦਸਤਾਨੇ ਕਿਉਂ ਪਾਏ ਵੇ। ਬਾਈ ਮੇਰੇ ਹੱਥ ਖਰਾਬ ਹੋ ਗਏ, ਮੈਂ ਤਾਂ ਪਾਏ ਹੋਏ ਆ, ਠੀਕ ਹੈ ਨਾ। ਗਏ ਹੁਣ ਜਿੱਦਣ ਦੇ ਦਸਤਾਨੇ ਪਾਏ ਮੇਰਾ ਫਰਕ ਆ, ਨਹੀਂ ਤਾਂ ਉਂਗਲੀਆਂ ਐ ਤੇ ਐ ਨਹੀਂ ਹੁੰਦੀਆਂ ਦੀਆਂ।
ਐਦਾਂ ਹੋਏ ਪਏ ਜਿੱਦਾਂ ਵਾਟੇ ਆ।
ਹਾਂ, ਇਹ ਤਾਂ ਚੱਲ ਫੇਰ ਵੀ ਠੀਕ ਆ, ਮੇਰੇ ਤਾਂ ਜਮਾਂ ਹੀ ਬੁਰਾ ਹਾਲ ਹੋ ਗਿਆ ਸੀਗਾ। ਤੇ ਤੁਹਾਨੂੰ ਦਿਖਾਉਂਦੇ ਆ ਕਤੂਰੇ ਕਿੱਡੇ ਕਿੱਡੇ ਹੋ ਗਏ ਸਾਡੇ, ਕਿੱਥੇ ਗਏ?
ਉਹ ਸੁੱਤੇ ਹੋਏ।
ਉਹ ਸੁੱਤੇ ਪਏ ਆ ਪਿੱਛੇ ਦੇਖੋ,
ਦੁੱਧ ਪਾਇਆ।
ਗੱਡੀ ਦੀ ਛਾਵੇਂ ਸੁੱਤੇ ਪਏ ਆ। ਆਂਦੇ ਸਾਰ ਉਹਨਾਂ ਨੂੰ ਦੁੱਧ ਪਾਇਆ ਵਾ ਨਾ।
ਤੇ ਫੱਟਾ ਜਿਹਾ ਰੱਖ ਕੇ ਪੁੱਲ ਬਣਾ ਦੇ ਰਾਤ ਨੂੰ ਬਈ, ਕੈਬਨ 'ਚ ਵੜ ਕੇ ਸੋ ਜਿਆ ਕਰ।
ਹਾਂ ਨਾ। ਹਾਈ ਲੋ, ਹਾਈ ਲੋ। ਲੋ ਜੀ ਮਿੱਤਰੋ, ਗੱਡੀ ਮੈਂ ਕਿਹਾ ਯਾਰ ਧਵਾ ਲਈਏ, ਗੰਦੀ ਹੋਈ ਵੀ ਸੀਗੀ ਬਹੁਤ ਜ਼ਿਆਦਾ। ਮੈਂ ਕਿਹਾ ਗੱਡੀ ਧੋਣੀ ਹੈ। ਕਹਿੰਦਾ साफ तो है। ਮੈਂ ਕਿਹਾ तुम्हारे लिए साफ है, हमारे लिए साफ नहीं है। ਮੈਂ ਕਿਹਾ धो इसको। ਤੇ ਗੱਡੀ ਆਪਣੇ ਵਾਲੀ ਧਵਾ ਤੀ ਤੇ ਗੁਰਿੰਦਰ ਬਾਈ ਵਾਲੀ ਗੱਡੀ ਗਈ ਇੱਥੋਂ 30 ਕਿਲੋਮੀਟਰ ਤੇ ਭਰਨ। ਤੇ ਹੁਣ ਉਹ ਦੇਖਦੇ ਆ ਵੀ ਅੱਜ ਭਰੂਗੀ ਕਿ ਕੱਲ੍ਹ ਨੂੰ, ਤੇ ਕਿਉਂਕਿ ਆਪਾਂ ਨੇ ਗੱਡੀ ਖਾਲੀ ਪਹਿਲਾਂ ਕਰ ਲਈ ਸੀਗੀ। ਮੈਂ ਕਿਹਾ ਬਾਈ ਤੁਸੀਂ ਪਹਿਲਾਂ ਭਰ ਲਓ, ਚਲੋ ਕੋਈ ਨਹੀਂ। ਬਾਈ ਨੇ ਤਾਂ ਆਪਾਂ ਨੂੰ ਕਿਹਾ ਤਾਂ, ਕਹਿੰਦਾ ਹਾਂ ਦੱਸ। ਮੈਂ ਕਿਹਾ ਤੁਸੀਂ ਜਾਓ, ਤੁਸੀਂ ਭਰ ਲਓ ਮੈਂ ਕਿਹਾ। ਤੇ ਕਹਿੰਦਾ ਠੀਕ ਆ। ਤੇ ਬਾਈ ਚਲੇ ਗਿਆ ਭਰਨ। ਤੇ ਹੁਣ ਗੱਡੀ ਇਹਦੇ ਇੱਥੋਂ ਮੈਂ ਤਾਂ ਕਿਹੜੀ ਜਗ੍ਹਾ ਸੀਗੀ ਯਾਰ, ਮੈਂ ਭੁੱਲ ਗਿਆ। 30-35 ਕਿਲੋਮੀਟਰ ਆ ਇੱਥੋਂ, ਉੱਥੋਂ ਤੋਂ ਲੋਡ ਹੋਣੀ ਆ। ਤੇ ਹੁਣ ਆਪਾਂ ਚਾਹ ਬਣਾਉਂਦੇ ਆ ਗੱਡੀ ਧੋ ਕੇ ਨਾ। ਲਓ ਬਈ, ਜੇ ਆਪਾਂ ਨੂੰ ਆਪਣੇ ਉੱਥੇ ਜਿਹੜੇ ਆਪਣੇ ਬੰਦੇ ਆ Bhangu ਸਰਵਿਸ ਸਟੇਸ਼ਨ ਵਾਲੇ, ਉਹਨਾਂ ਤੋਂ ਬਾਅਦ ਜੇ ਕਿਸੇ ਦੀ ਸਰਵਿਸ ਵਧੀਆ ਲੱਗੀ ਤਾਂ ਉਹ ਇਹ ਬੰਦੇ ਦੀ ਲੱਗੀ। ਹਲੇ ਪਾਣੀ ਪਾਣੀ ਮਾਰ ਗਈ ਇਹਨੇ, ਦੇਖ ਲੈ ਇੰਨਾ ਉਹ ਕਰਤਾ ਸਾਫ਼। ਉੱਪਰ ਵੀ ਗਿਰ ਗਿਆ ਪਾਣੀ। ਉਹ ਟੋਨੀ, ਇਹਦੇ 'ਚ ਨਾ ਉਹ ਪਈ ਐ, ਪਊਆ ਜਿਹਾ ਰਹਿ ਗਿਆ ਤੇਲ ਵਾਲਾ। ਉਹ ਬਾਈ ਉਹਨਾਂ ਦੀ ਗੱਡੀ ਦਾ ਆਹ।
ਉਹ ਨਹੀਂ।
ਆਹੋ।
ਤੇਲ ਕਾਹਦਾ?
ਤੇਲ ਆ ਉਹ ਨਾਰੀਅਲ ਦਾ।
ਭੈਣ ਚ ਪਾ ਲਈ।
ਹਾਂ, ਤੇ ਬਈ ਇੱਕ ਨੰਬਰ ਰੁਪਈਏ ਲੈਂਦਾ 700 ਬੰਦਾ, ਪਰ ਕੰਮ ਸਾਲਾ 1400 ਆਈ ਕਰਦਾ। ਬਾਕੀ ਸਾਨੂੰ, ਹੈਂ? ਉਹ ਮੈਂ ਲੈ ਕੇ ਆਇਆ ਤਾ ਨਾ ਡੱਬਾ ਉਹਦਾ, ਉਹ ਉਰੀ ਉਹ ਛੱਡ ਗਿਆ ਤਾ ਉਹ, ਕਿਆ ਨਾਮ ਉਹਦਾ, ਮਿੰਟੂ। ਲਓ ਭਾਈ, ਗੱਡੀ ਦਿੱਤੀ ਧਵਾ ਆਪਾਂ ਨੇ ਤੇ ਅੰਦਰੋਂ ਵੀ ਕਰਤੀ ਸਾਫ਼ ਐਨ। ਦੇਖੋ ਫਿਰ ਬਣ ਗਈ ਗੱਲਬਾਤ। ਤੇ ਹੁਣ ਕਰਵਾਉਂਦੇ ਆ ਗਰੀਸ। ਗਰੀਸ बढ़िया है, ਗਰੀਸ।
देख लीजिए, देखने का चीज है साहब।
ਗਰੀਸ ਦੇਖਦੇ ਆ ਆਪਾਂ, ਗਰੀਸ ਚੈੱਕ ਕਰਨੇ ਦਾ। ਉਹ ਆ ਤਾਂ ਜਾ, ਆ ਹੈਗੀ। ਠੀਕ ਆ, ਐ ਤਾਰ ਜਿਹੀ ਬਣਨੀ ਚਾਹੀਦੀ ਆ। ਆਹ ਗਰੀਸ ਉਹ ਤੀ। ਓਕੇ ਦੀ ਰਿਪੋਰਟ। ਆ ਖੋਲ ਦੀਂ ਇਹਨੂੰ ਟੋਨੀ।
ਕਰਦੇ ਆ ਨਾ ਅੱਛੀ ਤਰ੍ਹਾਂ, ਆ ਰੱਸੀਆਂ ਨਹੀਂ ਖੋਲ੍ਹਦੀਂ। ਲਓ ਬਾਈ, 5 ਵੱਜ ਕੇ 32 ਮਿੰਟ ਹੋ ਗਏ ਤੇ ਮੰਡੀ 'ਚ ਲਾਤੀ ਗੱਡੀ ਆਪਾਂ ਪਿਆਜ਼ ਲੋਡ ਹੋਣ ਵਾਸਤੇ। ਤੇ ਹੁਣ ਲੇਬਰ ਆਊਗੀ। ਆਹ ਸਾਹਮਣੇ ਦੁਕਾਨ ਆ, ਇਹਨਾਂ ਦਾ ਮਾਲ ਆ। ਤੇ ਗੱਡੀ ਆਪਾਂ ਜਿੱਦਾਂ ਕਿ ਤੁਹਾਨੂੰ ਪਤਾ ਕੱਲ੍ਹ ਸਰਵਿਸ ਕਰਵਾਤੀ ਸੀਗੀ, Tit for tat, R for ready ਆ ਗੱਡੀ ਆਪਣੀ। ਦੇਖੋ ਇੱਧਰ ਅੰਨੇ ਵਾਲੀ ਖੜ੍ਹੀ ਆ ਤਾਮਿਲਨਾਡੂ, ਇੱਧਰ ਹਰਿਆਣਾ ਨੰਬਰ, ਉੱਧਰ ਬੰਗਾਲ ਨੰਬਰ, ਇੱਧਰ ਯੂਪੀ, ਇਹ ਵੀ ਅਲੱਗ। ਹਾਂ। ਮੇਨ ਮੰਡੀ 'ਚ ਪਤਾ ਕਿਆ, ਮੰਨ ਲਾ ਜੇ 10 ਕੱਟੇ ਉੱਥੇ ਪਏ ਨਾ, ਅਰ ਜੇ ਗੱਡੀ ਆਪਣੀ ਉਹ ਉੱਥੇ ਖੜ੍ਹੀ ਆ, ਇਹਨਾਂ ਨੇ ਉੱਥੇ ਤੇ ਚੱਕ ਕੇ ਉਹ ਗੱਡੀ 'ਚ ਨਹੀਂ ਪਾਣੇ, ਉੱਥੇ ਨਹੀਂ ਪਾਣੇ ਹੈਗੇ। ਇਹਨਾਂ ਨੇ ਕਹਿਣਾ ਗੱਡੀ ਬੈਕ ਲੈ ਕੇ ਆ। ਹੁਣ ਇੱਥੋਂ ਪਹਿਲਾਂ ਗੱਡੀ ਗਈ ਆ, ਜਦ ਨਹੀਂ ਪਾਏ, ਹੁਣ ਫੇਰ ਦੁਬਾਰਾ ਇੱਥੇ ਗੱਡੀ ਲਾਣੀ ਪੈਣੀ। ਜਿਹੜੇ ਭਰਾ ਉਰੇ ਅਹਿਮਦ ਨਗਰ ਆਏ ਆ ਗੱਡੀ ਭਰਨ, ਉਹਨਾਂ ਨੂੰ ਤਾਂ ਪਤਾ ਹੋਣਾ ਵੀ ਉਰੇ ਕਿਆ ਹਾਲ ਹੁੰਦਾ। ਨਵਾਂ ਬੰਦਾ ਤਾਂ ਆ ਕੇ, ਅਰੇ ਪਹਿਲਾਂ ਮੰਨ ਲਾ ਮੇਰੇ ਵਰਗਾ, ਜਿਵੇਂ ਮੈਂ ਪਹਿਲੀ ਵਾਰ ਆਇਆ ਤਾ, ਮੈਂ ਕਿਹਾ ਯਾਰ ਮੇਰੀ ਇੱਕ ਜਗ੍ਹਾ ਕਹਿ ਕੇ ਗੱਡੀ ਲੱਗੀ ਆ ਵੀ ਇੱਕ ਜਗ੍ਹਾ ਤੇ ਲੋਡ ਹੋਣੀ। ਕਹਿੰਦਾ ਆਹ ਤਾਂ ਪੂਰੀ ਮੰਡੀ ਚੋਂ ਭਰੂਗੀ, ਪੂਰੀ ਮੰਡੀ ਚੋਂ ਗੱਡੀ ਭਰ ਆਉਂਦੀ ਆ ਬਾਈ ਉਰੇ ਅਹਿਮਦ ਨਗਰ ਮੰਡੀ 'ਚ। ਬਾ ਹੁਣ ਸਿੰਬਰ ਲਿਆ ਕੰਮ ਉਰੇ, ਫਿਰ ਗਿਆ ਝਾੜੂ ਮੰਡੀ 'ਚ ਵੀ। ਆ ਦੇਖੋ ਖਾਲੀ ਹੋ ਗਏ, ਸ਼ੈੱਡ ਸ਼ੁੱਡ ਪਰਾਂ ਦਾ ਖਾਲੀ ਹੋ ਗਏ ਤੇ ਇੱਧਰ ਰਹਿ ਗਿਆ ਮਾੜਾ ਮੋਟਾ ਮਾਲ, ਇੱਕ ਅੱਧੇ ਦਿਨ 'ਚ ਹੋ ਜਾਣਾ ਸਾਫ਼। ਇੱਧਰ ਵੀ ਨਿਬੜ ਲਿਆ ਕੰਮ। ਹੁਣ ਚੱਲੂ ਪਰਲੇ ਪਾਸੇ, ਜਿੱਥੇ ਜਾਵਾਂਗੇ ਫਿਰ ਉੱਥੇ ਦੱਸਾਂਗੇ ਤੁਹਾਨੂੰ ਵੀ ਕਿੱਥੇ ਚੱਲੂ ਕੰਮ। ਆਣ ਦਵਾਂ? ਲਿਆਓ ਤੁਹਾਨੂੰ ਗੱਡੀ ਵੀ ਲੋਡ ਹੁੰਦੀ ਦਿਖਾ ਦਈਏ। ਇਹ ਕਿੰਨੀ ਕੁ ਹਾਈਟ ਜਾਂਦੀ ਹੈ ਉੱਪਰ ਨੂੰ। ਆ ਇੱਥੇ ਦੇਖ ਕਿੰਨੇ ਕੱਟੇ ਕੱਢਤੇ ਉੱਪਰ ਇਹਨਾਂ ਨੇ ਯਾਰ। ये कट्टे तुमको पीछे करना पड़ेगा। ये देखो।
बाबूजी।
हाँ जी, ये व्लॉग चल रहा है, व्लॉग यूट्यूब पे।
बोले तो इंस्टाग्राम।
यूट्यूब पे।
यूट्यूब पे।
नहीं, हाँ, माल पहले भी तो इधर ही से लोड किया।
उधर आता, वापिस उधर जाने का।
अब दोबारा फिर उधर।
नहीं, नहीं, इधर वापस।
लो, पीछे लो।
हो गया?
हाँ। उधर, उधर। बाबूजी,
इधर।
हाँ।
ਲਓ ਜੀ, ਹੁਣ ਫੇਰ ਦੁਬਾਰਾ ਪਿੱਛੇ ਜਾਊਗੀ ਗੱਡੀ। ਸਾਲਾ 20 ਲੀਟਰ ਤੇਲ ਤਾਂ ਇੱਕਣਾ ਹੀ ਲੱਗ ਜਾਂਦਾ।
ਲੈ ਕੇ ਪੈਸੇ ਭੈਣ ਚੋ, ਸਾਡੇ ਲਈ ਉਹ ਵਾਢੀ ਵੇਖ ਕੇ ਆ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 10 ਵੱਜ ਕੇ 14 ਮਿੰਟ ਤੇ ਇਸ ਟਾਈਮ ਹਲੇ ਸਮਝ ਲਓ ਆਉਣਾ ਦੋ ਬੱਤੇ ਪਏ ਆ, ਹਨਾ। ਤੇ ਹੁੰਦਾ ਕਿਆ ਹੈਗਾ, 10 ਕੱਟੇ ਇੱਥੇ ਤੇ ਪਾ ਲਾ, 10 ਇੱਥੇ ਤੇ ਪਾ ਲਾ। ਪਹਿਲਾਂ ਗੱਡੀ ਉਹ ਉੱਥੇ ਲਵਾ ਲਈ, ਫਿਰ ਹੁਣ ਉਰੇ ਲਵਾ ਲਈ, ਹੁਣ ਇਸ ਤੋਂ ਬਾਅਦ ਅੱਗੇ ਲੱਗੂਗੀ ਕਿਤੇ। ਤੇ ਇੱਕਣਾ ਹੀ ਕਰਦੇ ਕਰਦੇ ਇਹਨਾਂ ਨੇ 20 ਲੀਟਰ ਤੇਲ ਤਾਂ ਇੱਥੇ ਹੀ ਫਕਵਾ ਦੇਣਾ। ਤੇ ਆਹ ਬਾਈਆਂ ਦੀ, ਉਹਨਾਂ ਦੀ ਗੱਡੀ ਆ, ਉਹ ਖੜੀ ਆ ਸਾਹਮਣੇ। ਕਿੱਥੇ ਦੀ ਲੱਗੀ ਵੀ ਆ ਬਾਈ?
ਜੰਮੂ ਲੱਗੀ ਆ ਬਾਈ ਯਾਰ।
ਜੰਮੂ?
ਬਾਈ, ਕੋਈ ਬੰਦਾ ਨਗਰ ਮੰਡੀ 'ਚ ਨਾ ਆਇਓ ਕਦੇ ਵਾਸਤੇ। ਸਾਰੀ ਮੰਡੀ ਘੁਮਾਉਂਦੇ ਆ, ਕੱਲਾ ਕੱਲੀ ਦੁਕਾਨ ਦਿਖਾਉਂਦੇ ਆ।
ਸਾਡਾ ਤਾਂ ਤਿੰਨ ਚੱਕਰ ਹੋ ਗਏ, ਇੱਥੇ ਹੀ ਤੇ ਹੀ ਚੱਲਦੇ ਆ। ਔਰ ਤਾਂ ਆਦਤ ਆ ਇਹਨਾਂ ਨੂੰ।
ਜਦੋਂ ਬੰਦੇ ਨੂੰ ਆਦਤ ਪੈ
ਜਿੱਦਣ ਪਹਿਲੇ ਚੱਕਰ ਆਇਆ ਤਾ ਨਾ ਮੈਂ, ਮੈਨੂੰ ਵੀ ਇਦਾਂ ਹੀ ਲੱਗਿਆ। ਮੈਂ ਕਿਹਾ ਯਾਰ ਮੇਰੀ ਗੱਡੀ ਇੱਕ ਜਗ੍ਹਾ ਕਹਿ ਕੇ ਲੱਗੀ ਆ ਵੀ ਹਨਾ ਵੀ ਇੱਥੋਂ 10 ਕੱਟੇ ਪਾ ਲਾ, ਉੱਥੋਂ ਪਾ ਲਾ। ਉਹ ਕਹਿੰਦਾ ਬਾਈ ਇੱਕਣੀ ਲੋਡ ਹੁੰਦੀ ਹੈ ਇੱਥੇ, ਇੱਥੇ ਸਾਰੇ ਇੱਕਣੀ, ਕੋਈ ਐ ਨਹੀਂ ਵੀ ਆ ਕੱਲੀ ਆਪਣੀ ਓ ਗੱਡੀ।
ਜਿਵੇਂ ਯੂਪੀ ਝੋਨਾ ਲੋਡ ਕਰਦੇ ਆ, ਉਵੇਂ ਲੋਡ ਕਰਦੇ ਆ।
ਹਾਂ।
ਇੱਥੋਂ ਚੱਕ ਲਾ, 20 ਗੱਟੇ ਉੱਥੋਂ ਚੱਕ ਲਾ।
ਹਾਂ, ਹੁਣ ਦੇਖ ਲਾ, ਹੁਣ ਇੱਥੇ ਆ ਨਾ ਕੱਟੇ, ਜੇ ਉੱਥੇ ਉਹ ਵਾਲੇ ਕੱਟੇ ਪੈਣੇ ਆ ਨਾ, ਤਾਂ ਗੱਡੀ ਅੱਗੇ ਹੋਊਗੀ। ਐ ਨਹੀਂ ਵੀ ਉੱਥੋਂ ਹੀ ਚੱਕ ਕੇ ਇੱਥੇ ਲੈ ਆਣਗੇ। ਤੇ ਉਹ ਜੋਧਪੁਰ ਬਾਡੀ ਕੈਬਨ ਆ ਤੁਹਾਡੀ ਗੱਡੀ ਦਾ? ਉਹ ਗੱਡੀ ਖੜੀ ਆ ਬਾਈਆਂ ਦੀ, ਜੋਧਪੁਰ ਬਾਡੀ ਕੈਬਨ। ਹਾਂ ਵੀ ਗੱਡੀ ਆਪਣੀ ਲੋਡ ਹੋ ਰਹੀ ਆ। ਇਹ ਛੋਟਾ ਜਿਹਾ ਜਵਾਕ ਆਇਆ ਤਾ ਆਪਣੇ ਕੋਲ। तू ही उस्ताद नहीं क्या सोच के गाड़ी पर लेके आया इसको बेचारे को। इधर आ, तेरा नहीं मन मान रहा ना, है ना, अपना घर जा, उतर जा घर जाके। पर मैं तो ये नहीं समझ में आ रहा तू गाड़ी पे करने क्या आया। अभी तो तेरी पढ़ने की उम्र है।
उम्र है, सही बात है।
ठीक है ना, पढ़ने की तेरी उम्र है। घर जा, इसका गाड़ी का काम बड़ा मुश्किल है, ठीक है, इसमें तो जागना भी पड़ता है। हाँ।
अरे, ऐसे घूम रहा था, मैंने मालिक बुला लिया।
हाँ।
तो आया।
ਕੋਈ ਨਹੀਂ, ਚੱਲ ਤੈਨੂੰ ਸਮਝਾਨੇ, ਇਹਨੂੰ ਸਮਝਾਨਾ ਬਾਈ। ਹਾਂ ਵੀ ਮਿੱਤਰੋ, ਉਹਦਾ ਫੇਸ ਆਪਾਂ ਬਲਰ ਕਰਤਾ ਤਾਂ ਕਰਕੇ। ਮੈਂ ਕਿਹਾ ਉਹ ਹੋਣਾ ਸਿੰਮੂ ਜਿੱਡਾ ਹੋਣਾ, ਮੇਰੀ ਜਿੱਡਾ, ਸਿੰਮੂ ਤੇ ਥੋੜਾ ਜਿਹਾ ਬੜਾ ਹੋਣਾ, ਬਸ 8 ਕੁ ਸਾਲ ਦਾ ਹੋਣਾ ਜਵਾਕ ਉਹ। ਤਾਂ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਯਾਰ, ਮੈਂ ਕਿਹਾ ਉਹਨੂੰ ਘੱਟ ਸਮਝਾਇਆ, ਪਹਿਲਾਂ ਤਾਂ ਉਹਦੀ ਕਲਾਸ ਲਾਈ ਉਹਦੇ ਜਿਹੜਾ ਉਸਤਾਦ ਦਾ। ਮੈਂ ਕਿਹਾ ਤੂੰ ਇਹਨੂੰ ਲੈ ਕੇ ਕਾਹਤੇ ਆਇਆ ਗੱਡੀ ਪਰ? ਮੈਂ ਕਿਹਾ ਜਵਾਕ ਨੂੰ, ਹਨਾ। ਮੈਂ ਕਿਹਾ ਉਹ ਵਿਚਾਰਾ ਛੋਟਾ ਜਿਹਾ ਹੈ, ਮੈਂ ਕਿਹਾ ਇਹਨੂੰ, ਉਹਨੂੰ ਕਹਿੰਦਾ ਟਰਾਂਸਪੋਰਟ ਤੇ ਜਾ, ਕਹਿ ਕੇ ਆ ਵੀ ਗੱਡੀ ਭਰ ਨਹੀਂ ਰਹੀ।
ਟਰਾਂਸਪੋਰਟ ਬਾਈ ਜੀ ਕਿੱਥੇ ਆ? ਬਾਹਰ ਆ, ਹਨਾ, ਉਹ ਮੇਨ ਰੋਡ ਤੋਂ ਪਰਲੇ ਪਾਸੇ। ਉਹਦਾ ਵਲੌਗ ਬਣਾ ਰਹੇ ਆ। ਤੇ ਮੇਨ ਰੋਡ ਤੋਂ ਪਰਲੇ ਪਾਸੇ ਵੀ ਜਾ ਕੇ ਇੱਥੋਂ ਤੋਂ 2 ਕਿਲੋਮੀਟਰ ਆ ਟਰਾਂਸਪੋਰਟ। ਉਹਨੂੰ ਕਹਿੰਦਾ ਪੈਦਲ ਜਾ, ਛੋਟਾ ਜਿਹਾ ਜਵਾਕ ਵਿਚਾਰਾ ਉਹ, ਉਹਨੂੰ ਗਾਲ ਕੱਢ ਕੇ ਬੋਲਿਆ। ਜਵਾਕ ਵੀ ਐਨ ਚਿੰਟ ਦਾ, ਕਹਿੰਦਾ ਭੈਣ ਚੋਦਾ, ਕਹਿੰਦਾ ਤੇਰੀ ਨੌਕਰੀ, ਕਹਿੰਦਾ ਤੇਰੀ ਗੱਡੀ, ਕਹਿੰਦਾ ਮੈਂ ਚੱਲਿਆ। ਮੈਂ ਚੱਲ ਉਹਨੂੰ ਸਮਝਾਇਆ, ਉਹ ਗਾਂਜਾ ਪੀਂਦਾ ਤਾ ਯਾਰ, ਦੇਖ ਲਾ ਛੋਟਾ ਜਿਹਾ। ਮੈਂ ਕਿਹਾ ਤੈਨੂੰ ਕੋਈ, ਚੱਲ ਮੈਂ ਕਿਹਾ ਹੁਣ ਤਾਂ ਤੂੰ ਮੇਰੇ ਕੋਲ ਆ ਗਿਆ, ਮੈਂ ਤਾਂ ਤੈਨੂੰ ਸਮਝਾ ਰਿਹਾ। ਮੈਂ ਕਿਹਾ ਕੋਈ ਇਹੋ ਜਿਹਾ ਬੰਦਾ ਹੋਇਆ ਹਨਾ ਬਈ ਜਿਹੜਾ ਤੈਨੂੰ ਮੈਂ ਕਿਹਾ ਇੱਥੋਂ ਲੈ ਜਾਵੇ, ਇੱਥੋਂ ਲੈ ਜਾਵੇ, ਗਾਹਾਂ ਛੱਡ ਦੇਵੇ, ਇੱਧਰ ਯੂਪੀ 'ਚ ਕਿਤੇ ਛੱਡ ਦੇਵੇ, ਬਿਹਾਰ 'ਚ ਛੱਡ ਦੇਵੇ, ਪੰਜਾਬ 'ਚ ਛੱਡ ਦੇਵੇ, ਹੈਂ। ਮੈਂ ਉੱਥੇ ਚੱਕੀ ਜਾਈਂ ਫਿਰ ਗੋਹਾ। ਮੈਂ ਕਿਹਾ ਐ ਨਹੀਂ ਜਾਇਆ ਕਰਦੇ ਗੱਡੀ ਤੇ। ਤੇ ਉਹਨੂੰ ਸਮਝਾ ਸਮਝੂ ਕੇ ਹੁਣ ਭੇਜਿਆ, ਜਮਾਂ ਹੀ ਛੋਟਾ ਜਿਹਾ ਜਵਾਕ ਤਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਰੋਟੀ ਰੂਟੀ ਖਿਲਾ ਇਹਨੂੰ। ਕਹਿੰਦਾ ਗਾਂਜਾ ਮਿਲਿਆ ਨਹੀਂ, ਕਹਿੰਦਾ ਰੋਟੀ ਤਾਂ ਨਹੀਂ ਖਾਂਦਾ ਕਹਿੰਦਾ। ਲਾ ਵੀ ਗੱਡੀ ਵੀ ਹੋ ਗਈ ਆਪਣੀ ਲੋਡ ਸਮਝ। ਤੇ ਹੁਣ ਮਾਲ ਤਾਂ ਇੱਕ ਬਰਾਬਰ ਆ ਨਾ। ਉਹ आगे माल ज्यादा कर दिया तुमने यार। ਹਾਂਜੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਕੇ 19 ਮਿੰਟ ਤੇ ਤਰੀਕ ਹੋ ਗਈ 13। ਮੇਰੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਲੋਹੜੀ ਸਾਰਿਆਂ ਲਈ ਭਾਗਾਂ ਭਰੀ ਹੋਵੇ, ਖੁਸ਼ੀਆਂ ਭਰੀ ਹੋਵੇ। ਤੇ ਸਾਡੀ ਲੋਹੜੀ ਅਹਿਮਦਨਗਰ ਮੰਡੀ 'ਚ ਆ। ਹੁਣ ਪਿਆਜ਼ ਲੋਡ ਕਰਕੇ ਚੱਲੇ ਆ ਤੇ ਜਾ ਕੇ ਰੱਸੇ ਰੁੱਸੇ ਪਾਉਂਦੇ ਆ, ਤਰਪਾਲਾਂ, ਤਰਪਾਲਾਂ ਤਾਂ ਚੱਲ ਕਿਆ ਬਣੀਆਂ, ਰੱਸੇ ਰੱਸੇ ਪਾਵਾਂਗੇ। ਚੱਲਦੇ ਆ ਫਿਰ ਲੈ ਕੇ ਪ੍ਰਮਾਤਮਾ ਦਾ ਨਾਮ। ਤੇ ਧੁੱਲਾਗੜ੍ਹ, ਧੁੱਲਾਗੜ੍ਹ, ਧੁੱਲਾਗੜ੍ਹ ਹੋਈ ਪਈ ਐ। ਲਓ ਗਾਇਸ ਵੀਰੇ, ਟੈਂਕੀ ਕਰਾ ਲਈ ਆਪਾਂ ਫੁੱਲ ਇੱਥੇ। ਤੇ ਇੱਥੇ ਰੇਟ ਆ 90 ਰੁਪਏ 54 ਪੈਸੇ। ਇੱਕ ਵਾਰੀ ਫੇਰ ਇੱਥੇ ਫੁੱਲ ਕਰਾ ਲਾਂਗੇ ਆਪਣਾ ਮਹਾਰਾਸ਼ਟਰ ਬਾਰਡਰ ਤੇ।
ਲਓ ਵੀ ਮਿੱਤਰੋ, ਗੱਡੀ ਕਰਕੇ ਲੋਡ ਆਪਾਂ ਚੱਲ ਪਏ। ਹੁਣ ਟੋਨੀ ਚਲਾ ਰਿਹਾ, ਮੈਂ ਰੋਟੀ ਲਈ ਖਾ। ਹੁਣ ਸੌਂਦੇ ਆ ਰੋਟੀ ਖਾ ਕੇ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਤੁਹਾਨੂੰ ਨੋਟੀਫਿਕੇਸ਼ਨ ਦੀ, ਬੈਲ ਦੀ ਨੋਟੀਫਿਕੇਸ਼ਨ ਕਰ ਦਿਓ ਔਨ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ। ਜਦ ਤੱਕ ਰੱਬ ਰਾਖਾ, ਗੁੱਡ ਨਾਈਟ।